ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਸਹੁੰ ਖਾਧੀ ਸੀਗੀ, ਮੈਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦੂੰਗਾ, ਮੈਂ ਗੁਰੂ ਸਾਹਿਬ ਦੀ ਬੇਅਦਬੀ ਵਾਲਿਆਂ ਦਾ ਹਿਸਾਬ ਕਿਤਾਬ ਬਰਾਬਰ ਕਰ ਦੂੰਗਾ। ਉਹ ਸਾਰਾ ਕੁਝ ਉਹਨਾਂ ਨੇ ਸੀਐਮ ਬਣਨ ਤੋਂ ਬਾਅਦ ਇੱਕਦਮ ਯੂ ਟਰਨ ਲੈ ਗਏ ਉਹ ਤੋਂ। ਤੇ 5 ਸਾਲ ਇਹ ਕਿਸੇ ਤੋਂ ਲੁਕੇ ਨਹੀਂ ਹੈ, ਕਾਂਗਰਸ ਦੇ ਲੀਡਰ ਆਪ 75-25 ਦੀਆਂ ਗੱਲਾਂ ਕਰਕੇ ਕਹਿੰਦੇ ਰਹੇ ਨੇ ਕਿ ਕਿਸ ਤਰੀਕੇ ਨਾਲ ਚਾਚੇ ਭਤੀਜੇ ਦੀ ਸਰਕਾਰ ਹੈ ਜਿਹੜੀ ਉਹ ਚੱਲ ਰਹੀ ਹੈ। ਹੁਣ ਜਦੋਂ ਉਹਦੇ ਉੱਪਰ ਬਿਕਰਮ ਮਜੀਠੀਆ ਉੱਪਰ ਐਕਸ਼ਨ ਹੋ ਰਿਹਾ ਹੈ ਤੇ ਤਕਲੀਫ ਤਾਂ ਫਿਰ ਚਾਚੇ ਨੂੰ ਹੋਣੀ ਸੀਗੀ। ਉਹ ਵੀ ਕੰਮ ਕਾਫੀ ਹੱਦ ਤੱਕ ਤਾਂ ਹੱਲ ਹੋ ਗਿਆ, ਇੱਕ for the time being arrangement ਹੈ ਜਿਹੜਾ ਉਹ ਹੋ ਚੁੱਕਿਆ, ਪਰ ਇਹਦੇ 'ਚ ਇੱਕ ਵੱਡਾ ਅਰੇਂਜਮੈਂਟ ਹੈ ਜਿਹੜਾ ਉਹ ਜਿਹੜਾ ਪਰਮਾਨੈਂਟ, ਕਿਉਂਕਿ ਜਦੋਂ 3.5 ਸਾਲ ਪਹਿਲਾਂ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਸੀਗੀ ਉਦੋਂ ਪਤਾ ਹੀ ਨਹੀਂ ਸੀਗਾ ਕਈ ਡਿਪਾਰਟਮੈਂਟਸ ਨੂੰ ਵੀ ਕਿੱਥੇ ਕਿੱਥੇ ਸੀਵਰੇਜ ਪੈਣ ਵਾਲੇ ਜਾਂ ਕਿੱਥੇ ਕਿੱਥੇ ਸੀਵਰੇਜ ਹੋਣ ਵਾਲੇ ਨੇ। ਚਾਹੇ ਪ੍ਰਾਈਵੇਟ ਕਾਲੋਨੀ ਬੜੀ ਵਧੀਆ ਡਿਵੈਲਪਡ ਕਾਲੋਨੀ ਹੈ, ਪਰ ਸੀਵਰੇਜ ਦੀ ਨਿਕਾਸੀ ਦਾ ਇਸ਼ੂ ਸੀਗਾ ਤੇ ਉਹਨੂੰ ਜਦੋਂ ਧਿਆਨ ਦੇ ਵਿੱਚ ਆਇਆ ਉਦੋਂ ਤੋਂ ਲੱਗੇ ਹੋਏ ਆ ਤੇ ਹੁਣ ਬੜੀ ਜਲਦੀ ਹੀ ਉਹਦਾ ਪਰਮਾਨੈਂਟ ਹੱਲ ਹੈ ਜਿਹੜਾ ਉਹ ਵੀ ਹੋ ਜਾਊਗਾ। ਇੱਕ ਵਾਰੀ ਟੈਂਪਰੇਰੀ ਅਰੇਂਜਮੈਂਟ ਹੈ ਜਿਹੜਾ ਉਹ ਹੋਇਆ ਹੋਇਆ। ਆਉਣ ਵਾਲੇ ਮੈਂ ਸਮਝਦਾ ਕਿ 4-6 ਮਹੀਨਿਆਂ ਦੇ ਵਿੱਚ ਪਰਮਾਨੈਂਟ ਸੋਲੂਸ਼ਨ ਵੀ ਹੋ ਜਾਏਗਾ। ਕੈਪਟਨ ਅਮਰਿੰਦਰ ਸਿੰਘ ਨੇ 2017 ਦੀ ਇਲੈਕਸ਼ਨ ਤੋਂ ਪਹਿਲਾਂ ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਸਹੁੰ ਖਾਧੀ ਸੀਗੀ, ਮੈਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦੂੰਗਾ, ਮੈਂ ਗੁਰੂ ਸਾਹਿਬ ਦੀ ਬੇਅਦਬੀ ਵਾਲਿਆਂ ਦਾ ਹਿਸਾਬ ਕਿਤਾਬ ਬਰਾਬਰ ਕਰ ਦੂੰਗਾ। ਉਹ ਸਾਰਾ ਕੁਝ ਉਹਨਾਂ ਨੇ ਸੀਐਮ ਬਣਨ ਤੋਂ ਬਾਅਦ ਇੱਕਦਮ ਯੂ ਟਰਨ ਲੈ ਗਏ ਉਹ ਤੋਂ। ਤੇ 5 ਸਾਲ ਇਹ ਕਿਸੇ ਤੋਂ ਲੁਕੇ ਨਹੀਂ ਹੈ, ਕਾਂਗਰਸ ਦੇ ਲੀਡਰ ਆਪ 75-25 ਦੀਆਂ ਗੱਲਾਂ ਕਰਕੇ ਕਹਿੰਦੇ ਰਹੇ ਨੇ ਕਿ ਕਿਸ ਤਰੀਕੇ ਨਾਲ ਚਾਚੇ ਭਤੀਜੇ ਦੀ ਸਰਕਾਰ ਹੈ ਜਿਹੜੀ ਉਹ ਚੱਲ ਰਹੀ ਹੈ। ਹੁਣ ਜਦੋਂ ਉਹਦੇ ਉੱਪਰ ਬਿਕਰਮ ਮਜੀਠੀਆ ਉੱਪਰ ਐਕਸ਼ਨ ਹੋ ਰਿਹਾ ਹੈ ਤੇ ਤਕਲੀਫ ਤਾਂ ਫਿਰ ਚਾਚੇ ਨੂੰ ਹੋਣੀ ਸੀਗੀ। ਗੁਟਕਾ ਸਾਹਿਬ ਨੂੰ ਮੱਥੇ ਨਾਲ ਲਾ ਕੇ ਸਹੁੰ ਖਾਧੀ ਸੀਗੀ, ਮੈਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰ ਦੂੰਗਾ, ਮੈਂ ਗੁਰੂ ਸਾਹਿਬ ਦੀ ਬੇਅਦਬੀ ਵਾਲਿਆਂ ਦਾ ਹਿਸਾਬ ਕਿਤਾਬ ਬਰਾਬਰ ਕਰ ਦੂੰਗਾ। ਉਹ ਸਾਰਾ ਕੁਝ ਉਹਨਾਂ ਨੇ ਸੀਐਮ ਬਣਨ ਤੋਂ ਬਾਅਦ ਇੱਕਦਮ ਯੂ ਟਰਨ ਲੈ ਗਏ ਉਹ ਤੋਂ। ਤੇ 5 ਸਾਲ ਇਹ ਕਿਸੇ ਤੋਂ ਲੁਕੇ ਨਹੀਂ ਹੈ, ਕਾਂਗਰਸ ਦੇ ਲੀਡਰ ਆਪ 75-25 ਦੀਆਂ ਗੱਲਾਂ ਕਰਕੇ ਕਹਿੰਦੇ ਰਹੇ ਨੇ ਕਿ ਕਿਸ ਤਰੀਕੇ ਨਾਲ ਚਾਚੇ ਭਤੀਜੇ ਦੀ ਸਰਕਾਰ ਹੈ ਜਿਹੜੀ ਉਹ ਚੱਲ ਰਹੀ ਹੈ। ਹੁਣ ਜਦੋਂ ਉਹਦੇ ਉੱਪਰ ਬਿਕਰਮ ਮਜੀਠੀਆ ਉੱਪਰ ਐਕਸ਼ਨ ਹੋ ਰਿਹਾ ਹੈ ਤੇ ਤਕਲੀਫ ਤਾਂ ਫਿਰ ਚਾਚੇ ਨੂੰ ਹੋਣੀ ਸੀਗੀ। ਉਹ ਵੀ ਕੰਮ ਕਾਫੀ ਹੱਦ ਤੱਕ ਤਾਂ ਹੱਲ ਹੋ ਗਿਆ, ਇੱਕ for the time being arrangement ਹੈ ਜਿਹੜਾ ਉਹ ਹੋ ਚੁੱਕਿਆ, ਪਰ ਇਹਦੇ 'ਚ ਇੱਕ ਵੱਡਾ ਅਰੇਂਜਮੈਂਟ ਹੈ ਜਿਹੜਾ ਉਹ ਜਿਹੜਾ ਪਰਮਾਨੈਂਟ, ਕਿਉਂਕਿ ਜਦੋਂ 3.5 ਸਾਲ ਪਹਿਲਾਂ ਲੋਕਾਂ ਨੇ ਜ਼ਿੰਮੇਵਾਰੀ ਸੌਂਪੀ ਸੀਗੀ ਉਦੋਂ ਪਤਾ ਹੀ ਨਹੀਂ ਸੀਗਾ ਕਈ ਡਿਪਾਰਟਮੈਂਟਸ ਨੂੰ ਵੀ ਕਿੱਥੇ ਕਿੱਥੇ ਸੀਵਰੇਜ ਪੈਣ ਵਾਲੇ ਜਾਂ ਕਿੱਥੇ ਕਿੱਥੇ ਸੀਵਰੇਜ ਹੋਣ ਵਾਲੇ ਨੇ। ਚਾਹੇ ਪ੍ਰਾਈਵੇਟ ਕਾਲੋਨੀ ਬੜੀ ਵਧੀਆ ਡਿਵੈਲਪਡ ਕਾਲੋਨੀ ਹੈ, ਪਰ ਸੀਵਰੇਜ ਦੀ ਨਿਕਾਸੀ ਦਾ ਇਸ਼ੂ ਸੀਗਾ ਤੇ ਉਹਨੂੰ ਜਦੋਂ ਧਿਆਨ ਦੇ ਵਿੱਚ ਆਇਆ ਉਦੋਂ ਤੋਂ ਲੱਗੇ ਹੋਏ ਆ ਤੇ ਹੁਣ ਬੜੀ ਜਲਦੀ ਹੀ ਉਹਦਾ ਪਰਮਾਨੈਂਟ ਹੱਲ ਹੈ ਜਿਹੜਾ ਉਹ ਵੀ ਹੋ ਜਾਊਗਾ। ਇੱਕ ਵਾਰੀ ਟੈਂਪਰੇਰੀ ਅਰੇਂਜਮੈਂਟ ਹੈ ਜਿਹੜਾ ਉਹ ਹੋਇਆ ਹੋਇਆ। ਆਉਣ ਵਾਲੇ ਮੈਂ ਸਮਝਦਾ ਕਿ 4-6 ਮਹੀਨਿਆਂ ਦੇ ਵਿੱਚ ਪਰਮਾਨੈਂਟ ਸੋਲੂਸ਼ਨ ਵੀ ਹੋ ਜਾਏਗਾ।